ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ, ਫੋਟੋ।
ਪ੍ਰਧਾਨ ਜੀ ਦਾ, ਸੁਖਬੀਰ ਬਾਦਲ ਜੀ ਦਾ ਸੰਦੇਸ਼ ਔਰ ਹੁਕਮ ਹੈ, ਹੂਬਹੂ ਤੁਹਾਨੂੰ ਦੱਸਣ ਆਏ। ਉਹਨਾਂ ਦਾ ਇਹ ਹੁਕਮ ਹੈ ਵੀ ਤੁਸੀਂ ਆਪਣੇ ਸਰਕਲਾਂ 'ਚ, ਜਿੰਨੇ ਤੁਹਾਡੇ ਸਰਕਲ ਨੇ, ਤੁਸੀਂ ਜਿਵੇਂ ਇੱਕ ਸਰਕਲ ਦੇ ਮੰਨ ਲਓ ਦਸ ਬਾਰਾਂ ਪਿੰਡ ਨੇ, ਉਹਨਾਂ ਪਿੰਡਾਂ ਨੂੰ ਇਕੱਠੇ ਕਰੀਏ। ਜਿਹੜਾ ਵੀ ਤੁਹਾਡੇ ਚੋਂ ਬਣਨਾ ਚਾਹੁੰਦਾ, ਐਕਟਿਵ ਕਰਨਾ ਚਾਹੁੰਦਾ, ਘੱਟੋ ਘੱਟ ਇੱਕ ਪਿੰਡ ਦੇ ਤੁਸੀਂ ਪੰਜ ਪੰਜ ਦਸ ਦਸ ਬੰਦੇ ਤਾਂ ਯਾਰ ਇਕੱਠੇ ਕਰਕੇ ਲਿਆ ਸਕਦੇ ਹੋ। ਜੇ ਆਪਾਂ ਨੇ ਸਰਕਾਰ ਚਾਹੁੰਦੇ ਆਪਾਂ ਵੀ ਆਪਣੀ ਪੰਜਾਬ 'ਚ ਸਰਕਾਰ ਬਣੇ ਹੈ, ਅਕਾਲੀ ਦਲ ਦੀ ਤਾਕ ਹੋਵੇ, ਤੇ ਉਹ ਆਪਾਂ ਨੂੰ ਕੰਮ ਕਰਨਾ ਪਏਗਾ।
ਅਸੀਂ ਇਸ ਵਕਤ ਮੌਜੂਦ ਹਾਂ ਪਾਤੜਾਂ ਦੇ ਵਿੱਚ, ਜਿੱਥੇ ਕਿ ਅ, ਸ਼ਹਿਰੀ ਪ੍ਰਧਾਨ ਜਿਹੜੇ ਵਿਸ਼ਾਲ ਗੋਇਲ ਦੇ ਇੱਥੇ ਦਫ਼ਤਰ ਦੇ ਵਿੱਚ ਇੱਕ ਸ੍ਰੋਮਣੀ ਅਕਾਲੀ ਦਲ ਦਾ ਵੱਡਾ ਇਕੱਠ ਹੋਇਆ, ਜਿੱਥੇ ਪੰਜਾਬ ਦੇ ਅ, ਜਿਹੜੇ ਜਨਰਲ ਸਕੱਤਰ ਲਾਏ ਗਏ ਨੇ ਕਬੀਰ ਦਾਸ ਬਾਊ ਸ੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦਾ ਅੱਜ ਇੱਥੇ ਭਰਵਾਂ ਸਵਾਗਤ ਕੀਤਾ ਗਿਆ ਹੈ। ਔਰ ਨਾਲੇ ਜਿਹੜੇ ਜਗਮੀਤ ਸਿੰਘ ਹਰੇਊ ਹੈ, ਜ਼ਿਲ੍ਹਾ ਜਿਹੜਾ ਅ, ਪ੍ਰਧਾਨ ਨੇ ਸ੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਵੀ ਇੱਥੇ ਸਵਾਗਤ ਕੀਤਾ ਗਿਆ ਸਰੋਪੇ ਪਾ ਕੇ। ਅਸੀਂ ਗੱਲ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਅ, ਮੀਟਿੰਗ ਦਾ ਮੁੱਦਾ ਵੀ ਸੀ ਔਰ ਤੁਹਾਡਾ ਇੱਥੇ ਸਨਮਾਨਿਤ ਵੀ ਕੀਤਾ ਗਿਆ ਹੈ, ਕਿਸ ਤਰ੍ਹਾਂ ਲੱਗ- ਮਹਿਸੂਸ ਕਰ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਆਪਣਾ ਜੋ ਨਵਾਂ ਢਾਂਚਾ ਤਿਆਰ ਕਰ ਰਿਹਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਢਾਂਚਾ ਭੰਗ ਕਰਕੇ ਦੁਬਾਰਾ ਪ੍ਰਧਾਨ ਚੁਣ ਕੇ ਜੋ ਪਾਰਟੀ ਦਾ ਚਾਹੇ ਜ਼ਿਲ੍ਹਾ ਪੱਧਰੀ 'ਤੇ ਸਟੇਟ ਪੱਧਰੀ 'ਤੇ ਨਵਾਂ ਢਾਂਚਾ ਤਿਆਰ ਕਰਨਾ ਸੀ। ਸੋ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਬਾਅਦ ਮੇਰੀ ਪਹਿਲੀ ਡਿਊਟੀ ਸੀ ਕਿ ਮੈਂ ਸਰਕਲ ਪ੍ਰਧਾਨ ਸਾਰੇ ਜ਼ਿਲ੍ਹੇ ਦੇ ਵਿੱਚ ਨਿਯੁਕਤ ਕਰਨੇ ਨੇ, ਪਾਰਟੀ ਨੂੰ ਮਜ਼ਬੂਤ ਕਰਨ ਲਈ ਬੂਥ ਪੱਧਰ 'ਤੇ ਕਮੇਟੀਆਂ ਬਣਾ ਕੇ ਪਾਰਟੀ ਨੂੰ ਬੂਥ ਪੱਧਰ 'ਤੇ ਤਕੜਾ ਕਰਨਾ। ਸੋ ਅੱਜ ਉਸ ਸਿਲਸਿਲੇ ਦੇ ਵਿੱਚ ਸ਼ਹਿਰੀ ਜੋ ਸਾਡਾ ਸਰਕਲ ਹੈ ਪਾਤੜਾਂ, ਉਹਦੀ ਮੀਟਿੰਗ ਵਿਸ਼ਾਲ ਗੋਇਲ ਜੀ ਦੇ ਇੱਥੇ ਦਫ਼ਤਰ ਦੇ ਵਿੱਚ ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਹੋਈ। ਸਾਰੇ ਸਾਡੇ ਸ਼ਹਿਰ ਦੇ ਮੋਤਬਰ ਸੱਜਣ ਅੱਜ ਇੱਥੇ ਪੁਰਾਣੇ ਜੋ ਪਾਰਟੀ ਨਾਲ ਲਗਾਤਾਰ ਜੁੜੇ ਹੋਏ ਨੇ ਪਹੁੰਚੇ ਨੇ। ਸੋ ਬੜੀਆਂ ਅਹਿਮ ਵਿਚਾਰਾਂ ਹੋਈਆਂ ਕਿ ਪਾਰਟੀ ਨੂੰ ਕਿਸ ਤਰੀਕੇ ਮਜ਼ਬੂਤ ਕਰਨਾ ਹੈ, ਅਤੇ ਇਹ ਵੀ ਵਿਚਾਰਾਂ ਕੀਤੀਆਂ ਗਈਆਂ ਕਿ ਆਪਾਂ ਨੂੰ ਕਿਹੋ ਜਿਹਾ ਬੰਦਾ ਜਾਂ ਨੌਜਵਾਨ ਜਾਂ ਕੋਈ ਤਜਰਬੇਕਾਰ ਲੱਭ ਕੇ ਕਿਸ ਤਰੀਕੇ ਆਪਾਂ ਨੂੰ ਜਿਹਦੇ ਵਿੱਚ ਸਾਰੇ ਤਰ੍ਹਾਂ ਦਾ ਸੁਮੇਲ ਹੋਵੇ ਵੀ ਆਪਾਂ ਉਹ ਸਰਕਲ ਪ੍ਰਧਾਨ ਲਾਏ ਜਾਣ।
ਜਿੱਥੇ ਸ਼ਹਿਰ ਦੇ ਵਿੱਚ ਹੋਰ ਵੀ ਕੰਮ ਸ਼ੁਰੂ ਕੀਤੇ ਆ ਔਰ ਅ, ਸ੍ਰੋਮਣੀ ਅਕਾਲੀ ਦਲ ਵਿੱਚ ਅੱਜ ਕਾਫੀ ਜੋਸ਼ੋ ਖਰੋਸ਼ ਵਿੱਚ ਦਿਖ ਰਹੇ ਸੀਗੇ ਔਰ ਸ਼ਹਿਰੀ ਦੇ ਵਿੱਚ ਇੱਕ ਦਫ਼ਤਰ ਵੀ ਖੋਲ੍ਹਿਆ ਗਿਆ ਹੈ। ਕਿਸ ਤਰ੍ਹਾਂ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਔਰ ਜਿਹੜੇ ਸ੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਜੁੜੇ ਹੋਏ ਸੀ, ਉਹਨਾਂ ਵਾਸਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਤੇਜ਼ ਕੀਤੀਆਂ ਗਈਆਂ?
ਮੈਰਕ ਸਾਹਿਬ, ਤੁਸੀਂ ਦੇਖ ਰਹੇ ਹੋ ਜਦੋਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸਾਹਿਬ ਸਾਡੇ ਬਣੇ ਨੇ ਦੁਬਾਰਾ ਤੋਂ, ਇੱਕ ਵਰਕਰਾਂ 'ਚ ਇੱਕ ਲਹਿਰ ਪੈਦਾ ਹੋਈ ਹੈ, ਨਵਾਂ ਜੋਸ਼ ਪੈਦਾ ਹੋਇਆ, ਕਿਉਂਕਿ ਸਾਰੇ ਜਿਹੜੇ ਵਿਰੋਧੀ ਤਾਕਤਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜਾਬ ਨੂੰ ਕਮਜ਼ੋਰ ਕਰਨ 'ਤੇ ਲੱਗੀਆਂ ਸੀ। ਤੁਸੀਂ ਦੇਖੋ, ਭਾਵੇਂ ਆਮ ਆਦਮੀ ਦੀ ਸਰਕਾਰ ਹੈ, ਕਾਂਗਰਸ ਦੀ ਹੈ ਜਾਂ ਬੀਜੇਪੀ ਦੀ ਹੈ, ਜਿੰਨੇ ਵੀ ਬੰਦੇ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗੇਂਸਟ ਕਿਉਂ ਬੋਲ ਰਹੇ ਨੇ? ਕਦੇ ਇਸ ਗੱਲ ਦਾ ਦਿੱਤਾ? ਅੱਜ ਤਾਂ ਅਸੀਂ ਆਪੋਜੀਸ਼ਨ 'ਚ ਵੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦਸਾਂ ਸਾਲਾਂ 'ਚ ਜਿਹੜੇ ਕੰਮ ਬੋਲ ਰਹੇ ਸੀ, ਜਿਹੜੇ ਉਹਨਾਂ ਨੇ ਕੰਮ ਕਰੇ ਆ, ਚੌ ਮਾਰਗੀਆਂ ਸੜਕਾਂ, ਸਾਰੇ ਗੁਰੂਆਂ ਦੀ ਯਾਦਗਾਰ, ਚਾਹੇ ਬਿਜਲੀ ਦੇ ਬਿੱਲ ਫਰੀ ਹੋਣ, ਮੋਟਰਾਂ ਦੀਆਂ ਬਿਜਲੀ ਦੀਆਂ ਮਤਲਬ ਉਹ ਹੋਵੇ, ਟਰੈਕਟਰ ਨੂੰ ਗੱਡਾ ਬਣਾਤਾ ਹੋਵੇ, ਪੈਨਸ਼ਨ ਸਕੀਮ, ਸ਼ਗਨ ਸਕੀਮ, ਬੱਚਿਆਂ ਲਈ ਸਾਈਕਲਾਂ, ਜਿੰਨੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਸੀਗੀਆਂ, ਅੱਜ ਲੋਕ ਉਹਨਾਂ ਨੂੰ ਯਾਦ ਕਰ ਰਹੇ ਹੈ, ਬਾਦਲ ਸਾਹਿਬ ਨੂੰ ਯਾਦ ਕਰ ਰਹੇ ਹੈ। ਇਸ ਕਰਕੇ ਬਾਦਲ ਸਾਹਿਬ ਦੇ ਅਗੇਂਸਟ ਬੋਲ ਰਹੇ ਆ। ਇਹ ਕਦੇ ਇਹਨਾਂ ਨੇ ਗੱਲ ਕਹੀ? ਅੱਜ ਬਿਜਲੀ ਦੀ ਗੱਲ ਕਰ ਲਓ, ਇਹ ਕਹਿੰਦੇ ਜੀ ਕੇਜਰੀਵਾਲ ਨੇ ਫਰੀ ਕਰਤੀ। ਯਾਰ ਇਹ ਤਾਂ ਸਾਡੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬਿਜਲੀ ਫਰੀ ਕੀਤੀ ਸੀ, ਆਟਾ ਦਾਲ ਦੀ ਸਕੀਮ ਬਾਦਲ ਸਾਹਿਬ ਨੇ ਦਿੱਤੀ ਸੀ, ਸੁਵਿਧਾ ਕੇਂਦਰ ਬਾਦਲ ਸਾਹਿਬ ਨੇ ਦਿੱਤੇ ਸੀ, ਜਿਹੜੀ ਹੈਲਥ ਸਕੀਮ ਪੰਜ ਲੱਖ ਦੀ ਬਾਦਲ ਸਾਹਿਬ ਨੇ ਦਿੱਤੀ ਸੀ। ਸੋ ਇਹ ਜਿਹੜੇ ਗੱਲਾਂ ਨੇ ਲੋਕ ਕਰ ਰਹੇ ਨੇ, ਸਿਰਫ ਇਹ ਬਾਦਲ ਸਾਹਿਬ ਤੋਂ ਡਰ ਰਹੇ ਨੇ ਵੀ ਜੇ ਸੁਖਬੀਰ ਸਿੰਘ ਬਾਦਲ ਆ ਗਿਆ ਤਾਂ ਜਿਹੜਾ ਪੱਚੀ ਸਾਲ ਦਾ ਸੁਪਨਾ ਇਹ ਪੂਰਾ ਹੋਊਗਾ, ਕਿਉਂਕਿ ਇਹਨਾਂ ਪੰਜਾਬ ਦੇ ਕਿਸਾਨਾਂ ਦੀ ਪਾਰਟੀ, ਪੰਜਾਬ ਦੇ ਹਿੱਤਾਂ ਦੇ ਖਾਤਰ, ਪੰਜਾਬ ਦੇ ਮਜ਼ਦੂਰਾਂ ਦੀ ਜੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਸੋਚ ਹੈ, ਕੋਈ ਹੋਰ ਕਰ ਨਹੀਂ ਸਕਦਾ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਇਹ ਪਾਤੜਾਂ ਸ਼ਹਿਰ ਦੀ ਮੀਟਿੰਗ ਹੋਈ ਆ, ਜਿਹਦੇ 'ਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਲੈ ਕੇ, ਜਥੇਬੰਦੀ ਨਵੇਂ ਵੀ ਬੰਦੇ ਆਏ ਨੇ, ਤੁਸੀਂ ਦੇਖੋ ਅੱਜ ਹਿੰਦੂ ਵੀ ਬਹੁਤ ਵੱਡੀ ਗਿਣਤੀ 'ਚ ਸਾਡੇ ਆਏ ਨੇ, ਸਾਰਿਆਂ ਨੂੰ ਲੈ ਕੇ ਅਸੀਂ ਜਿਹੜੀ ਨਵੀਂ ਜਥੇਬੰਦੀ, ਜਿਹੜੀ ਪ੍ਰਧਾਨ ਸਾਹਿਬ ਸਾਡੇ ਹਰਿਆਊ ਸਾਹਿਬ ਦੀ ਡਿਊਟੀ ਲੱਗੀ ਹੈ, ਇਹਨਾਂ ਦੀ ਰਹਿਨਮਾਈ ਦੇ ਵਿੱਚ ਜੋ ਵੀ ਮਤਲਬ ਵਰਕਰ ਉੱਠ ਕੇ ਆਊਗਾ, ਭਰਤੀ ਕਰੂਗਾ, ਭਰਤੀ ਹੋ ਚੁੱਕੀ ਹੈ, ਕੰਮ ਕਰੂਗਾ, ਕੰਮ ਕਰਨਾ ਚਾਹੂਗਾ, ਉਸ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਜਿਹੜੀ ਹੈਗੀ ਆ।
ਜਿਹੜੀਆਂ ਬਲਾਕ ਪੱਧਰੀ ਮੀਟਿੰਗਾਂ ਕਰਨ ਨੂੰ ਕਹਿੰਦੇ ਸੀ ਕੋਈ ਕੋਈ ਉਹਨਾਂ ਦੇ ਪ੍ਰਧਾਨ ਬਣਾਉਣੇ ਆ, ਉਹ ਕਿੰਨੇ ਕੁ ਸਮੇਂ ਦੇ ਵਿੱਚ ਬਣ ਜਾਣਗੇ? ਔਰ ਜਿਹੜੀ
ਉਹ ਬਸ ਜੀ ਅਸੀਂ ਇਹ ਸਿਲਸਿਲਾ ਸ਼ੁਰੂ ਹੈਗਾ, ਆਉਣ ਵਾਲੇ ਇੱਕ ਮਹੀਨੇ ਦਾ ਸਾਨੂੰ ਟਾਈਮ ਦਿੱਤਾ, ਇੱਕ ਮਹੀਨੇ 'ਚ ਸਾਰੀ ਨਵੇਂ ਜਥੇਬੰਦੀ ਦਾ ਢਾਂਚਾ ਅਸੀਂ ਬਣਾ ਦੇਣਾ।
ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਜਨਰਲ ਸਕੱਤਰ ਪੰਜਾਬ ਦੇ ਔਰ ਜਗਮੀਤ ਸਿੰਘ ਹਰਿਆਊ ਜ਼ਿਲ੍ਹਾ ਪ੍ਰਧਾਨ, ਇਹਨਾਂ ਦਾ ਅੱਜ ਸਵਾਗਤ ਕੀਤਾ ਗਿਆ ਹੈ। ਔਰ ਇਹਨਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕਮਾਂਡ ਹੇਠ ਇੱਥੇ ਜਿਹੜਾ ਕਿ ਕਾਫੀ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ ਔਰ ਇਸ ਵਕਤ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਨਵੀਂ ਲਹਿਰ ਖੜੀ ਦਿਖਾਈ।